ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ ਚੀਮਾ। ਕਲੰਜਰ ਪਿੰਡ ਬਿਲਕੁਲ ਲਾਗੇ ਆ, ਆਸਲ ਭੂਰੇ ਪਿੰਡ ਥੋੜੀ ਦੂਰੀ ਤੇ ਆ। ਵੀਰ ਅਮਰਤ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਬੇਸ਼ੱਕ ਪਸ਼ੂ ਦੋਸਤੋ ਕੋਈ ਇੱਕ ਦੋ ਨਗ ਹੀ ਇੱਥੇ ਆਉਂਦੇ ਆ, ਠੀਕ ਹੈ ਜੀ। ਇੱਕ ਨਗ ਆ ਗਿਆ, ਦੋ ਨਗ ਆ ਗਿਆ, ਜਿਵੇਂ ਸੇਲ ਹੁੰਦੇ ਆ ਬਿਲਕੁਲ ਵੀਰ ਅਗਲਾ ਨਵਾਂ ਪਸ਼ੂ ਬਿਲਕੁਲ ਲੈ ਆਉਂਦਾ ਕਿੱਲੇ ਦੇ ਉੱਪਰ। ਇੱਕ ਵਹਿੜ ਦੋਸਤੋ ਅੱਜ ਤੁਹਾਨੂੰ ਦਿਖਾਵਾਂਗੇ ਇਸ ਕਵਰੇਜ ਦੇ ਵਿੱਚ। ਜੇਕਰ ਇਸ ਵਹਿੜ ਦੀ ਆਪਾਂ ਦੋਸਤੋ ਬਾਡੀ ਸਟਰਕਚਰ ਦੀ ਗੱਲ ਕਰ ਲਈਏ ਤੇ ਪੂਰੀ ਇੱਕ ਵਾਰੀ ਤੁਹਾਨੂੰ ਆਪਾਂ ਵਹਿੜ ਬਾਡੀ ਸਟਰਕਚਰ ਵਾਈਜ਼ ਦਿਖਾ ਦਿੰਨੇ ਆ, ਠੀਕ ਹੈ ਜੀ। ਸੋ ਸੂਆ ਪੁੱਛ ਲਾਂਗੇ ਵੀਰ ਤੋਂ ਕਿੰਨੇ ਕੁ ਟਾਈਮ ਦੀ ਜਿਹੜੀ ਇਹ ਸੂਈ ਆ, ਸੂਆ ਕਿੰਨਵਾਂ, ਹੁਣ ਇਸ ਵਕਤ ਜਿਹੜਾ ਦੁੱਧ ਇਹਦੇ ਥੱਲੇ ਕਿੰਨਾ ਹਾਜ਼ਰ ਆ। ਸੋ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਮਗਰ ਵੀ ਵੱਛੀ ਹੈ ਦੋਸਤੋ ਇਸ ਵੈੜ ਦੇ, ਠੀਕ ਹੈ ਜੀ। ਮਗਰ ਵੱਛੀ ਵੀ ਤੁਹਾਨੂੰ ਪ੍ਰੋਪਰ ਦਿਖਾ ਰਹੇ ਹਾਂ ਆਪਾਂ। ਮਗਰ ਵੱਛੀ ਆ, ਫੀਮੇਲ ਕਾਫ, ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਪਿੰਡ ਚੀਮੇ ਕਰਨੀ ਆ, ਠੀਕ ਹੈ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ, ਪਸੰਦ ਆਊਗੀ ਇਹ ਵੈੜ, ਉਹ ਤੁਸੀਂ ਘਰ ਆਣ ਕੇ ਆਪਦੀ ਤਸੱਲੀ ਕਰ ਲਿਓ, ਚਾਹੇ ਇੱਕ ਟਾਈਮ ਚੋ ਲਿਓ, ਦੋ ਟਾਈਮ ਚੋ ਲਿਓ, ਚਾਹੇ ਕੋਈ ਵੀਰ ਦੂਰੋਂ ਨੇੜਿਓਂ ਕੋਈ ਸੰਪਰਕ ਕਰਦਾ, ਉਹ ਆਪਦੀ ਜਿੱਦਾਂ ਵੀ ਤੁਸੀਂ ਤਸੱਲੀ ਕਰਨੀ ਚਾਹੋ, ਚਾਹੇ ਵੀਡੀਓ ਕਾਲ ਤੇ ਚਵਾ ਕੇ ਤਸੱਲੀ ਕਰਵਾ ਲਿਓ। ਤੇ ਬਾਕੀ ਆਓ ਕਰਦੇ ਹਾਂ ਗੱਲਬਾਤ ਵੀਰ ਅਮਰਤ ਦੇ ਨਾਲ। 7 ਅਪ੍ਰੈਲ ਨੂੰ ਜੋ ਦੋਸਤੋ ਅੱਜ ਇਹ ਆਪਾਂ ਕਵਰੇਜ ਕਰਦੇ ਪਏ ਹਾਂ, 7 ਅਪ੍ਰੈਲ ਆ ਤਰੀਕ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦੇ 5 ਵਜੇ ਦਾ, ਠੀਕ ਆ। ਸੋ ਥਣ ਲੇਵੇ ਦੀ ਵੈਸੇ ਸਾਫ ਸੁਥਰੀ ਆ, ਬਾਕੀ ਚੁਵਾਈ ਕਿੱਦਾਂ ਦੀ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਅਮਰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ ਅਮਰਤ, ਠੀਕ ਠਾਕ ਵੀਰ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਠੀਕ ਹੈ ਅਮਰਤ। ਤੇ ਅਮਰਤ, ਪਸ਼ੂ ਵੈਸੇ ਆਉਂਦੇ ਰਹਿੰਦੇ ਆ, ਕੋਈ ਇੱਕ ਇੱਕ ਦੋ ਦੋ ਨਗ ਹੀ ਆਉਂਦੇ, ਸੇਲ ਹੋ ਜਾਂਦੇ ਆ?
ਹਾਂਜੀ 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 ਹਾਂਜੀ।
ਠੀਕ ਆ। ਵੈਸੇ ਚਲੋ ਸਾਹਮਣੇ ਆਉਂਦਾ ਕਈ ਸਬੱਬ ਬਹੁਤ ਘੱਟ ਬਣਦਾ ਕਦੇ ਕਦੇ ਹੈ।
ਹਾਂਜੀ ਹਾਂਜੀ।
ਤੇ ਵੈਸੇ ਪਸ਼ੂ
ਪਸ਼ੂ ਆਉਂਦਾ ਹੈ, ਚਲੋ ਆਪਾਂ ਭਾਅ ਪੜਤੇ ਨਾਲ ਲਈਦਾ, ਭਾਅ ਪੜਤੇ ਨਾਲ ਦੇ ਦਈਦਾ, ਪਤਲੀ ਕਮਾਈ ਨਾਲ। ਚਲੋ ਕਿਤੇ ਵੀ ਇਸ ਤਰ੍ਹਾਂ ਸਬੱਬ ਬਣਦਾ ਵੀਡੀਓ ਦਾ, ਫਿਰ ਬਣਾ ਲਈਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਅਮਰਤ, ਅੱਜ ਵੀਰ ਜਿਹੜੀ ਆਪਣੇ ਕੋਲ ਇਹ ਵੱਛੀ ਆਈ ਆ, ਇਹ ਵਹਿੜ ਆਈ ਆ, ਇੱਕ ਤਾਂ ਆਪਣੇ ਭੈਣ ਭਰਾਵਾਂ ਨਾਲ ਇਹ ਸਾਂਝੀ ਕਰ ਦਈਏ ਗੱਲਬਾਤ ਵੀ ਇਹ ਸੂਆ ਕਿੰਨਵਾਂ ਸੂਈ ਆ।
ਹਾਂਜੀ। ਵੀਰ ਜੀ, ਆਪਾਂ ਨੂੰ ਘਰ ਵਾਲਿਆਂ ਦੇ ਹੀ ਦੂਸਰਾ ਸੂਆ ਸੂਈ ਆ।
ਹਾਂਜੀ।
ਵੀਰ ਅੱਗੋਂ ਕੋਈ ਆਪਦੀ ਸਮਝ ਵੇਖੇ, ਦੂਸਰਾ ਮੰਨ ਲੇ, ਕੋਈ ਤੀਸਰਾ ਮੰਨ ਲੇ।
ਠੀਕ ਹੈ ਜੀ।
ਹੈਗੀ ਦੂਸਰੇ ਆ, ਘਰ ਵਾਲੇ ਵੀ ਦੂਸਰੇ ਜਾਂਦੇ, ਆਪਾਂ ਵੀ ਦੂਸਰੇ ਹੀ ਮੰਨ ਕੇ ਲਈ ਆ।
ਹਾਂਜੀ।
ਅੱਗੋਂ ਆਪਦੀ ਸਮਝ ਵਰਤਣੀ ਆ।
ਬਿਲਕੁਲ ਜੀ, ਬਿਲਕੁਲ।
ਕਿਸੇ ਨੇ ਪੈਸੇ ਖਰਚਣੇ ਆ।
ਬਿਲਕੁਲ ਜੀ, ਇਹ ਤਾਂ ਗੱਲ ਹੈ।
ਰਕਮ ਲਾਉਣੀ ਆ ਆਪਦੀ।
ਅੱਛਾ ਅਮਰਤ, ਸੂਈ ਨੂੰ ਸਮਾਂ ਕਿੰਨਾ ਕੁ ਹੋ ਗਿਆ ਵੈਸੇ?
ਮਹੀਨਾ ਹੋ ਗਿਆ ਵੀਰ ਜੀ, ਆ ਮਗਰ ਵੱਛੀ ਆ।
ਇੱਕ ਮਹੀਨੇ ਦੀ ਹੋ ਗਈ।
ਹਾਂਜੀ ਹਾਂਜੀ।
ਲਓ ਦੋਸਤੋ, ਮਹੀਨਾ ਸੂਆ ਹੈ, ਠੀਕ ਹੈ ਜੀ, ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ। ਮਗਰ ਵੱਛੀ ਅਮਰਤ ਮਾੜੀ ਠਾ ਦਈਏ, ਵੱਛੀ ਦਿਖਾਈਏ ਮਗਰ, ਠੀਕ ਆ। ਵੱਛੀ ਡੱਬੀ ਹੈ ਦੋਸਤੋ, ਬਾਕੀ ਨਸਲ ਬਰੀਡ ਦੇ ਵਿੱਚ ਵੱਛੀ ਹੈ ਪੂਰੀ, HF breed ਦੇ ਵਿੱਚ। ਆਹ ਦੇਖੋ, ਠੀਕ ਹੈ ਜੀ। ਸੋ ਵੱਛੀ ਕਾਫੀ ਖੂਬਸੂਰਤ ਆ ਮਗਰ ਇਸ ਵੈੜ ਦੇ, ਠੀਕ ਹੈ। ਇਹ ਵੀ ਕੋਈ ਵੀਰ ਸ਼ੌਂਕ ਨਾਲ ਸਾਂਭ ਲੈਂਦਾ ਜੇਕਰ ਪਸ਼ੂ ਫੀਮੇਲ ਹੋਵੇ, ਠੀਕ ਹੈ ਜੀ, ਕਿਉਂਕਿ ਮੋਸਟਲੀ ਕੀ ਦੇਖਦੇ ਆਪਾਂ ਵੱਛੇ ਵੁੱਛੇ ਜਾਂ ਮੇਲ ਕਾਫ ਬਹੁਤ ਘੱਟ ਸਾਂਭ ਕੇ ਰਾਜੀ ਆ, ਤੇ ਇਸੇ ਠੀਕ ਹੈ ਜੀ। ਵੱਛੀ ਨੂੰ ਕੋਈ
ਵੱਛੀ ਵੀਰ ਜੀ ਉਹਨਾਂ ਘਰ ਵਾਲਿਆਂ ਦੁੱਧ ਬੜਾ ਇਹਨੂੰ ਪਿਆ ਵੱਛੀ ਨੂੰ, ਉਹਨੇ 4-5 ਕਿੱਲੋ ਦੁੱਧ ਪਿਆਉਂਦੇ ਰਹੇ ਵੱਛੀ ਨੂੰ।
ਨਹੀਂ, ਕਾਫੀ ਵੇਖੋ, ਤਾਈਓ ਵੇਖੋ ਜੀ, ਪੂਰੀ ਪਲੀ ਗੁਲੀ ਪੂਰੀ ਆ, ਗੋਲ ਹੋਈ ਪਈ ਆ ਵੱਛੀ।
ਹਾਂਜੀ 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 ਹਾਂਜੀ
ਠੀਕ ਆ, ਸੰਭੀ ਸੁੰਭੀ ਚੰਗੀ ਆ। ਲਓ ਦੋਸਤੋ, ਇਹ ਵੱਛੀ ਆ ਇਸ ਵੈੜ ਦੇ ਥੱਲੇ। ਅੱਛਾ ਅਮਰਤ, 12 ਕਿੱਲੋ ਦੁੱਧ ਦੇ ਥੱਲੇ ਹੁਣ ਹਾਜ਼ਰ।
ਹਾਂਜੀ ਹਾਂਜੀ ਹੋਊ 13 ਕਿੱਲੋ, ਆਪਾਂ 12 ਕਿੱਲੋ ਦੀ ਗਰੰਟੀ ਤੇ ਘਲਾਵਾਂਗੇ।
ਠੀਕ ਹੈ ਜੀ,
ਕੋਈ ਵੀਰ ਆਨਲਾਈਨ ਮੰਗਾਉਂਦਾ, ਭਾਵੇਂ ਆਪਣੇ ਘਰੇ ਕੋਈ ਆ ਕੇ ਵੀਰ ਚਾਰ ਟਾਈਮ ਵੀ ਚੋਲੇ।
ਠੀਕ ਹੈ ਜੀ। ਕੱਦ ਵੱਡਾ ਵੈਸੇ ਹਨਾ ਵੈੜ ਦਾ।
ਹਾਂਜੀ ਹਾਂਜੀ
ਲਓ ਦੋਸਤੋ, ਵੱਡੇ ਕੱਦ ਦੇ ਵਿੱਚ HF cross ਪਾਣੇ ਇਹ ਵੈੜ ਰੱਖਦੀ ਆ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਥਣ ਦੇ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਿੰਦੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਤੋੜ ਕੇ ਚਲਾ ਕੇ ਦਿਖਾ ਦਿੰਦੇ।
ਠੰਡੀ ਧੀਰੀ ਵੀਰ ਜੀ ਫਿਰ ਬੜੀ ਆ, ਠੰਡੀ ਧੀਰੀ ਵੇਖੋ, ਇਹੋ ਜੀ ਗੱਲ ਥੋੜੀ ਲੱਤ ਲਾ ਜੂਗੀ, ਵੰਗਾ ਪਾਉਣ ਦੀ ਵੀ ਨੀ ਲੋੜ, ਇਸ ਤਰ੍ਹਾਂ ਹੀ ਭਾਵੇਂ ਕੋਈ ਚੋਵੇ।
ਠੀਕ ਹੈ ਜੀ। ਲੈ ਵੀ ਅਮਰਤ, ਖੋਲ ਕੇ ਵੀਰ ਕਰ ਦਈਏ ਮਾੜਾ, ਇੱਧਰ ਤੋੜ ਕੇ ਲੈ ਆਈਏ ਸਾਹਮਣੇ।
ਹਾਂਜੀ।
ਸੋ ਦੋਸਤੋ, ਇੱਕ ਵਾਰੀ ਚਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਕੱਦ ਵੱਡਾ ਬੈੜ ਦਾ, 12 ਕਿੱਲੋ ਦੁੱਧ ਤੇ ਹੁਣ ਚੱਲਣ ਡਈ ਆ, ਇੱਕ ਮਹੀਨੇ ਦਾ ਸੂਆ, ਮਗਰ ਵੱਛੀ ਆ, ਵੱਛੀ ਤੁਹਾਨੂੰ ਦਿਖਾ ਦਿੱਤੀ ਆ। ਸੋ ਬਾਕੀ ਚੋਣ ਚਾਣ ਕਿੱਦਾਂ ਦੋਸਤੋ ਵੀ ਆਪਾਂ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾ ਦਾਂਗੇ।
ਚੋਣ ਚਾਣ ਵੀਰ ਜੀ ਪੋਲੀ ਪਾਲੀ ਵੜੀ ਵੈੜ ਤੇ ਮੈਂ ਨਾ ਰੂਆਂ ਘੁਮਾਉਂਦੀ ਆ ਤੇ।
ਅੱਛਾ ਜੀ,
ਹਾਂਜੀ, ਆਪਾਂ ਧਾਰਾ ਮਾਰ ਕੇ ਵਿਖਾ ਹੀ ਦੇਣੀਆਂ।
ਆ ਬਿਲਕੁਲ ਜੀ, ਬਿਲਕੁਲ। ਲਓ ਜੀ, ਆਹ ਫੇਸ ਕੁਆਲਿਟੀ ਤੋਂ ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਜ਼ਰੂਰ ਨੇੜੇ ਤੋਂ ਦੇਖੋ। ਠੀਕ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇੱਕ ਵਾਰੀ ਫਿਰ ਮੈਂਸ਼ਨ ਕਰ ਦਿੰਦੇ ਆ, ਕੱਦ ਵੱਡਾ, ਠੀਕ ਹੈ ਜੀ, ਵੱਡੇ ਕੱਦ ਦੇ ਵਿੱਚ ਆ, ਕੋਈ ਦਰਮਿਆਨੀ ਚਾਹੇ ਸਮੱਧਰ ਦੀ ਹਾਈਟ ਨਹੀਂ ਗੀ, ਮੀਡੀਅਮ ਹਾਈਟ ਤੋਂ ਜਿਹੜੀ ਉੱਚੀ ਆ, ਇਸ ਕਰਕੇ ਆਪਾਂ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਇਸ ਵਹਿੜ ਦੀ ਕਰ ਸਕਦੇ ਆ। ਸੋ ਥਾਣਾ ਵੀ ਜਿਹੜਾ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਾਣਾ, ਠੀਕ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਵੀਰ ਅਮਰਤ ਨੂੰ ਕਹਿ ਦਿੰਦੇ ਆ ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਪੂਰੀ ਤਸੱਲੀ ਕਰਾ ਦਿਓ।
ਮੈਂ ਨਾ ਵੀਰ ਜੀ ਇੱਧਰ ਦੇਖੋ, ਕੋਈ ਗੱਲ ਹੀ ਨਹੀਂ ਇਹੋ ਜਿਹੀ, ਇਹ ਨਹੀਂ ਵੀ ਲੱਤ ਲਾ ਜੂ ਕਿਤੇ ਨਾ,
ਆਹ ਦੇਖੋ ਜੀ,
ਕੋਈ ਚੱਕਰ ਹੀ ਨਹੀਂ ਵੈੜ ਨੂੰ। ਤੇ ਆਹ ਮੱਛਰ ਬੜਾ, ਇੱਕ ਮੱਛਰ ਕਰਕੇ ਚਲੋ ਮਾੜਾ ਮੋਟਾ ਡੰਗਰ ਕਰਦਾ ਏ।
ਆਹ ਬਿਲਕੁਲ ਜੀ, ਬਿਲਕੁਲ। ਮੱਖੀ ਮੱਛਰ ਨਾਲੇ ਹੁਣ ਗਰਮੀ ਦਾ ਸੀਜ਼ਨ। ਲੈ ਵੀ ਅਮਰਤ ਵੀਰੇ ਮਾਰਦੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾੜਾ ਦਿਖਾ ਦਈਏ ਹਨਾ।
ਹਾਂਜੀ, ਆਹ ਅਗਲੇ ਥਣਾਂ ਦਾ ਜੇ।
ਲਓ ਜੀ,
ਚੋਣ ਚਾਂ ਤੇ ਮੈਂ ਨਾ ਵੀ ਕਾਹਨੂੰ ਗੱਲਾਂ ਤੇ।
ਆਹ ਕਰੋ ਚੈੱਕ, ਇਹ ਮਗਰਲੇ ਥਾਣਾ, ਠੀਕ ਆ। ਲਓ ਜੀ,
ਠੀਕ ਆ ਜੀ,
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਕੋਈ ਭੂਰ ਨਹੀਂ ਗੀ, ਕੋਈ ਛੱਟਾ ਨਹੀਂ ਗਾ, ਕੋਈ ਫੁਹਾਰਾ ਨਹੀਂ ਗਾ, ਠੀਕ ਆ ਜੀ। ਇੱਕ ਨੰਬਰ ਚੁਬਾਈ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਡੋਕਲ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਇਸ ਗੱਲ ਦੀ ਆਪਣੀ ਗਰੰਟੀ ਹੋਊਗੀ।
ਸੋ ਆ ਠੀਕ ਹੈ ਜੀ, ਠੀਕ
ਠੀਕ ਆ ਜੀ, ਆਪਣੇ ਘਰੇ ਕੋਈ ਆਵੇ ਚੋ ਕੇ ਖੜੇ, ਆਪਾਂ ਨੂੰ ਤਸੱਲੀ ਹੁੰਦੀ ਆ ਵੀ ਡੰਗਰ ਵੇਚਿਆ ਹੈ।
ਆ, ਬਿਲਕੁਲ ਜੀ। ਸੋ ਕੋਈ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਗਿਆ ਤਸੱਲੀ ਕਰਕੇ।
ਹਾਂਜੀ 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 ਹਾਂਜੀ
ਤੇ ਬਾਕੀ ਜੇ ਕੋਈ ਅਮਰਤ ਕੋਈ ਵੀਰ ਆਨਲਾਈਨ ਸੌਦਾ ਕਰਦਾ, ਉਹਨੂੰ ਪੂਰੀ ਤਸੱਲੀ ਆਪਣੀ।
ਮੈਂ ਨਾ ਵੀਰ ਜੀ ਆਪਾਂ ਦੁੱਧ ਦਊ 13 ਕਿੱਲੋ, 12 ਕਿੱਲੋਆਂ ਦੇ ਘਲਾਵਾਂਗੇ।
ਹਾਂ,
ਜੇ ਪਾਈਆ ਵੀ ਘਟੂ ਤੇ ਆਪਾਂ ਨੂੰ ਉਸੇ ਵੇਲੇ ਫੋਨ ਲਾ ਲੈ, ਸੰਪਰਕ ਕਰ ਲੈ।
ਬਿਲਕੁਲ। ਤੇ ਅਮਰਤ ਦੀ ਮੰਗ ਕੀ ਕਰਦਾ, ਮੁੱਲ ਕੀ?
ਮੁੱਲ ਕਰਾਉਣ ਨੂੰ ਵੀਰ ਜੀ 40 ਨਹੀਂ, 42 ਨਹੀਂ, ਕੋਈ 38 ਨਹੀਂ, ਆਪਾਂ 36,000 ਚ ਰੁਪਈਆ 100 ਛੋਟ ਕਰਾਂਗੇ।
36 ਚੋਂ?
ਹਾਂਜੀ, ਕੋਈ ਘਰ ਆਏ ਦਾ ਮਾਣ ਤਾਨ ਕਰਾਂਗੇ।
ਬਿਲਕੁਲ ਜੀ, ਉਹ ਕਰਨਾ ਪੈਂਦਾ। ਲਓ ਦੋਸਤੋ, 36,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਕੋਈ ਰੱਸਾ ਛਟਾਈ ਜਿਹੜੀ ਆ ਉਹ ਹੋ ਜਾਊਗੀ, ਠੀਕ ਆ।
ਹਾਂਜੀ। ਹਾਂਜੀ।
ਬਾਕੀ ਕੋਈ 38 ਨਹੀਂ, 42 ਨਹੀਂ ਗੀ। ਵੀਰ ਦਾ ਵੀ 36,000 ਦੀ ਦੇ ਦਿਆਂਗੇ, ਵਿੱਚੋਂ ਮਾਣ ਤਾਨ ਜਿਹੜਾ ਹੋ ਜਾਊਗਾ, ਠੀਕ ਆ ਜੀ, ਛੋਟ ਛੱਪਾ ਮੌਕੇ ਤੇ। ਬਾਕੀ ਮਗਰ ਵੱਛੀ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ। ਮਗਰ ਵੱਛੀ ਆ, 1 ਮਹੀਨੇ ਦਾ ਸੂਆ ਸੀਗਾ, ਠੀਕ ਆ ਜੀ। ਬਾਕੀ ਤੁਸੀਂ ਆਪਦਾ ਐਸਟੀਮੇਟ ਅੰਦਾਜ਼ਾ ਲਾ ਸਕਦੇ ਜੀ। ਅਮਰਤ, ਇੱਕ ਨੰਬਰ ਬੋਲ ਦੇ ਵੀਰ ਆਪਣੇ।
62838 38526।
ਠੀਕ ਹੈ ਜੀ।
62838 38526।
ਠੀਕ ਹੈ ਜੀ।
ਹਾਂਜੀ। ਹਾਂਜੀ।
ਲਓ ਦੋਸਤੋ, ਇਹ ਨੰਬਰ ਨੇ ਵੀਰ ਅਮਰਤ ਦੇ। ਖਾਸ ਲੋਕੇਸ਼ਨ ਜਿਹੜੀ ਹੈ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਲਓ, ਪਿੰਡ ਚੀਮਾ, ਬਿਲਕੁਲ ਨੇੜੇ ਅਮਰਕੋਟ, ਠੀਕ ਹੈ ਜੀ, ਆਸਲ ਭੂਰੇ ਪਿੰਡ ਥੋੜੀ ਦੂਰੀ ਤੇ ਹੈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।